ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਸਾਰੇ ਜਣੇ ਵਧੀਆ ਹੋਗੇ। ਤੇ ਇੱਧਰ ਚੱਲੇ ਆਂਗੇ ਅੱਜ ਆਪਾਂ ਸਭ ਤੋਂ ਪਹਿਲਾਂ ਮਾਮੂ ਘਰੇ। ਮਾਮੂ ਘਰ ਤੋਂ ਬਾਅਦ ਜਾਣਾ ਅਸੀਂ ਅੱਜ ਮਾਸੀ ਕੋਲ। ਮਾਸੀ ਕੋਲ ਦਾ ਟੂਰ ਕੱਢਣਾ ਹੈ ਕਿਉਂਕਿ ਅਸੀਂ ਜਾਣਾ ਹੈ ਸਾਰੀ ਫੈਮਿਲੀ ਨੇ ਘੁੰਮਣ ਫਿਰਨ ਲਈ। ਤੇ ਇੱਧਰ ਅਭਿਜੋਤ ਸਿੰਘ ਹੋ ਗਏ ਰੈਡੀ, ਤਿਆਰ ਹੈ। ਤੇ ਹੁਣ ਰੱਖਣਾ ਸੀ ਸਮਾਨ ਸਾਰਾ ਗੱਡੀ ਮੇ।
ਦੀਦੀ ਜੀ ਹੋ ਗਏ ਤਿਆਰ।
और क्या, हम ਚੱਲੇ ਆਂ ਘੂਮੀ ਘੂਮੀ ਕਰਨੇ। ਸਮਾਨ ਹੀ ਨਹੀਂ ਪੂਰਾ ਹੁੰਦਾ।
ਮੇਕਅਪ ਫਿਰ ਕਿਹੜਾ ਘੱਟ ਕਰ।
ਕਰਨਾ ਹੀ ਆ ਫਿਰ ਹੁਣ। ਓਏ, ਆਹ ਚੀਜ਼ਾਂ ਤਾਂ ਰਹਿ ਗਈਆਂ ਸੀ।
ਮਿੱਠੀ ਖਾਣੇ ਆ।
ਯੈਸ ਬ੍ਰਦਰ, ਯੈਸ। ਤੂੰ ਕਿਹੜਾ ਨਹੀਂ ਖਾਂਦਾ ਹੁੰਦਾ ਸੀ? ਓਹੋ, ਇਹ ਤਾਂ ਉਹ ਹੋ ਗਿਆ। ਲੈ, ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਹੈ।
ਇਹ ਸਾਰਾ ਮੇਕਅਪ ਦਾ ਸਮਾਨ ਹੈ।
ਯੈਸ, ਇਹ ਗੁਰਬਾਣੀ ਦੀ ਚੂੜੀਆਂ ਨੇ ਤੇ ਇਹ ਆਪਾਂ ਨੂੰ ਫੜਾ ਦਾਂਗੇ ਜਾਂਦੇ ਹੋਏ, ਕਿਉਂਕਿ ਮਾਮੀ ਨੇ ਵੀ ਜਾਣਾ ਨਾਲ ਤੇ ਗੁਰਬਾਣੀ ਨੇ ਜਾਣਾ ਨਹੀਂ, ਉਹ ਰਹੇਗੀ ਆਪਦੀ ਨਾਨੀ ਕੋਲ, ਕਿਉਂਕਿ ਇੰਨੇ ਬੱਚੇ ਅਸੀਂ ਲੈ ਕੇ ਨਹੀਂ ਜਾਵਾਂਗੇ, ਇਹਨੂੰ ਦੇ ਦਾਂਗੇ ਜਾਂਦੇ। ਚੱਲ ਆਪਾਂ ਗੱਡੀ 'ਚ ਸਮਾਨ ਰੱਖੀਏ ਪਹਿਲਾਂ ਹੁਣ।
ਚਲੋ।
ਚੱਲ। इसमें क्या है? ਲੈ ਲੈ ਲੈ, ਮੇਰੀ ਮੰਮੀ ਦੇ ਕੰਮ ਦੇਖੋ, ਉਧਰ ਵਾਲੀ ਦੇ ਪਰਫਿਊਮ ਦੇਖੋ, ਉਹਦੇ ਚ ਵਲੇਟ ਕੇ ਦਿੱਤਾ ਵੀ ਢੱਕਣ ਨਾ ਖੁੱਲ ਜੇ, ਪਰ ਉਹ ਫਿਰ ਵੀ ਢਿੱਲਾ ਹੋਇਆ ਪਿਆ ਸੀਗਾ। ਕੰਮ ਸਮਾਨ ਜ਼ਿਆਦਾ ਹੋ ਗਿਆ ਹੁਣ। ਮੈਂ ਸੋਚਦਾ ਵੀ ਆਹ ਬੈਗ ਨਾਲੋਂ ਨਾ ਜੋ ਰੈੱਡ ਬੈਗ ਲੈ ਜਾਈਏ ਤਾਂ ਜ਼ਿਆਦਾ ਵਧੀਆ, ਕਿਉਂਕਿ ਇਹਦੇ 'ਚ ਨਾ ਇੰਨੇ ਕੱਪੜੇ ਨਹੀਂ ਆਉਂਦੇ ਹੈਗੇ, ਕਿਉਂਕਿ ਇਹਦਾ ਤਾਂ ਖੁਦ ਹੀ ਇੰਨਾ ਭਾਰ ਹੈ।
ਹਾਂਜੀ।
ਇਹ ਤਾਂ ਬੈਗ ਮੈਨੂੰ ਠਿੱਠ ਕਰੇਗਾ। ਆਹ ਚੇਂਜ ਕਰੀਏ ਪਹਿਲਾਂ। ਇਹਦੀ ਜਗ੍ਹਾ ਨਾ ਉਹ ਲੈ ਕੇ ਜਾਂਦੇ ਹਾਂ। ਇੱਕ ਤਾਂ ਉਹ ਖੁੱਲਾ ਡੁੱਲਾ ਹੈ। ਚਲੋ ਇਹਨੂੰ ਚੇਂਜ ਕਰੀਏ। ਹਾਂ, ਆਹ ਸਹੀ ਹੈ। ਇਹਦੇ ਵਿੱਚ ਵੀ ਇੱਕ ਬੈਗ ਹੈ।
ਨਾਲੇ ਵੱਡਾ ਬੈਗ ਹੈ।
ਬੰਦ ਕਰ ਦੇ। ਇਹ ਤਾਂ ਨਾ ਮੈਂ ਉਹ ਵੀ ਲਿਆਂਦਾ, ਮੈਂ ਦੁਬਈ ਤੋਂ ਲੈ ਕੇ ਆਂਦਾ ਸੀਗਾ।
ਹਾਂਜੀ।
ਇਹਦਾ ਤਾਂ ਖੁਦ ਹੀ ਇੰਨਾ weight ਆ ਦੇਖ।
ਭਾਰਾ ਬਹੁਤ ਹੈ।
ਬਾਕੀ ਚਲੋ।
ਕੁਛ ਛੋਟਾ ਹੈ।
ਹਾਂ, ਦੇਖ ਇਹਦੇ 'ਚ ਹੁਣ ਉਹ ਵੀ ਖਾਲੀ ਕਰਤਾ, ਪਰ ਇਹਨੂੰ ਨਾ ਖਾਲੀ ਨੂੰ ਵੀ ਲਾਈ ਜਾਂਦੇ ਆ, ਕਈ ਵਾਰੀ ਕੋਈ ਚੀਜ਼ ਪਾਣੀ ਪੈ ਜਾਂਦੀ ਹੈ ਨਾ।
ਹਾਂਜੀ।
ਤੇ ਇਹ ਤਾਂ ਹੀ ਰੇੜਿਆ ਜਾਏ। ਕਿਉਂ ਫਿਰ ਗਾੜੀ ਯਾਰ, ਇੱਕ ਤਾਂ ਨਾ ਜਾਲੀਆਂ ਕਰਕੇ ਨਹੀਂ ਸੈਟਿੰਗ ਆਉਂਦੀ। ਮੈਨੂੰ ਤਾਂ ਇਹ ਨਹੀਂ ਪਤਾ ਵੀ ਇੰਨਾ ਸਮਾਨ ਆ ਜਾਏਗਾ।
ਜਾਲੀਆਂ ਕੱਢ ਦੋ ਹਾਂ।
ਭਾਈ, ਕਿਵੇਂ ਖੁੱਲਤੀ
ਆ ਫੜ ਕੇ ਰੱਖ ਓਏ।
ਨਾ, ਮੈਂ ਨਹੀਂ। ਇਹ ਚੱਲ ਨਹੀਂ, ਨੀਚੇ ਚੱਲ ਦੇ। ਮੰਮਾ ਕੋ ਟਾਵਰ।
ਆਹੀ ਔਖਾ ਸੀਗਾ ਮੈਨੂੰ ਵੀ ਜਾਲੀ ਨਾ ਲਾਣੀ ਪਵੇ ਗੱਡੀ ਦੀ, ਉਹ ਲਾਣੀ ਪੈ ਗਈ। ਹੁਣ ਵੈਸੇ ਸਮਾਨ ਸੌਖਾ ਧਰਿਆ ਜਾਏਗਾ।
ਹਾਂਜੀ।
ਜਾਲੀਆਂ ਬਾਅਦ ਚ ਹੀ ਰੱਖਦੇ ਆ ਨਾ।
ਉਹੀ ਤੁਹਾਨੂੰ ਮੈਂ ਕਹਿਣ ਡਿਆ।
ਕਨਫਿਊਜ਼ ਕੀਤਾ ਪਿਆ। ਆ ਫੜ, ਮੰਮੀ ਵਾਲਾ ਬੈਗ ਲੈ ਕੇ ਆ ਪਹਿਲਾਂ ਤਾਂ ਵੱਡਾ। ਕੰਜਰਾ ਵਾਲਾ ਬੇੜੀ ਜਾਂਦਾ। ਗੈਵੀ, ਤੂੰ ਲੈ। ਤੇਰੀ ਦੀ ਆ, ਤੇਰੀ ਦੀ ਇਹ ਚੁੰਡੀਆਂ। ਆਏ ਹਾਏ, ਆਏ ਹਾਏ, ਆਏ ਹਾਏ। ਆ ਕੀ ਨੌਟੰਕੀ ਹੈ ਓਏ? ਓਏ, ਆ ਕਿਹੜਾ ਟਾਈਮ ਤੇ ਰੋਟੀ ਦਾ?
ਸਾਡਾ ਕੋਈ ਟਾਈਮ ਨਹੀਂ।
ਚੁੰਡੀਆਂ ਕਿੱਧਰ ਜਾਂਦੀਆਂ ਨੇ?
ਰੋਟਾਂ ਝੱਟ ਟੁੱਟ ਜਾਂਦੀਆਂ।
ਹੈ ਓਏ ਗੁੱਗਲੂ, ਹੈਲੋ ਤੇ ਕਰ ਦੇ ਫਿਰ। ਹੈਂ? ਦੀਦੀ ਆ ਗਈ?
ਹਾਂ। ਕਿ ਦੀਦੀ ਬਹਿ ਜਾ। ਕਿ ਦੀਦੀ ਬਹਿ ਜਾ।
ਬੋਲਣ ਲੱਗ ਗਈ ਹੈ ਸਹੀ ਤੂੰ? ਇੰਨੀ ਵੱਡੀ ਹੋ ਗਈ ਹੈ ਤੂੰ ਬੁਗਲੀ। ਹਾਂ, ਉਧਰ ਪਿਆ ਸੀ ਤੂੰ ਮੇਰੇ ਤੋਂ। ਆਏ ਹਾਏ ਨੀ, ਆਏ ਨੀ ਮੇਰਾ ਪੁੱਤਰ।
ਬਾਨੀ, ਬਾਨੀ।
ਚੜ ਜੋ, ਚੜ ਜੋ, ਚੜ ਜੋ।
ਬਾਨੀ, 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 ਬਾਨੀ।
ਨਾਨੀ ਮੰਮਾ, ਸਤਿ ਸ਼੍ਰੀ ਅਕਾਲ।
ਆ ਕੀ ਲਾਈ ਮੰਮਾ ਨੇ ਲਿਪਸਟਿਕ ਲਾ ਲਈ।
ਆ ਕੀ ਲਾਈ ਫਿਰਦੀ ਏ? ਪੋਮਾ, ਪੋਮਾ, ਪੋਮਾ ਤੇ ਰਹਿ ਗਿਆ ਸੀ।
ਹਾਏ, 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 ਹਾਏ। ਉਹ ਵੀ ਕਦੋਂ ਦੀ
ਆਏ ਹਾਏ, ਇੰਨਾ ਪਿਆਰ।
ਇਹਨੂੰ।
ਲੁਕ ਜਾ। ਤੂੰ ਪਾਏਗਾ? ਪਾ, ਤੂੰ ਪਾ। ਮੈਂ ਵੀ ਉਹ ਖਿੱਲਰ ਜਾਣੀ ਨਹੀਂ, ਮੈਂ ਦੱਸ।
ਹੌਲੀ ਹੌਲੀ, ਹੌਲੀ ਹੌਲੀ ਪਾ ਲਈਏ ਨਾ, ਹੌਲੀ ਹੌਲੀ।
ਲੈ ਮੈਂ ਤੈਨੂੰ ਕੱਢ ਕੇ ਦਿੰਦੀ ਆ, ਤੂੰ ਪਾਈ ਜਾਈਂ। ਪਾ ਲੈ, ਪਾ ਲੈ, ਤੂੰ ਹੀ ਪਾ ਲੈ। ਇੱਧਰ ਦੀ ਨਹੀਂ, ਪੁੱਠੀ ਪੈ ਰਹੀ ਹੈ, ਪਹਿਲਾਂ ਆਹ ਪਏਗੀ।
ਲਾਲ ਥੋੜਾ ਪਏਗੀ।
ਨਾ, ਪਹਿਲਾਂ ਲਾਲ। ਇੱਕ ਮਿੰਟ, ਇੱਕ ਮਿੰਟ, ਪੁੱਠੀ। ਓਏ ਹੋਏ ਕੰਜਰਾ, ਪਹਿਲਾਂ ਚਿੱਟੀ ਪਏਗੀ।
ਚਿੱਟੀ।
ਹਾਂ, ਐਵੇਂ ਪਾ।
ਆਹੋ, ਦੀ ਐਵੇਂ।
ਆ ਕਾਲੀ ਨਹੀਂ, ਕਾਲੀ।
ਆਹ ਦੇਖ ਓਏ, ਕਿੰਨੀਆਂ ਸੋਹਣੀਆਂ ਨੋਣੀਆਂ ਨੇ ਨਾ ਬਾਨੂ, ਹਨਾ? ਕੀ ਹੈ ਬਾਨੂ? ਆ ਚੂੜੀ ਹੈ, ਨੋਣੀ ਹੈ? ਹਾਂ, ਬੁਗਲੀ ਜੀ।
ਨਹੁੰ ਪਾਲਿਸ਼ ਵੀ ਲੱਗੀ ਜੇ, ਮਰ ਜਾਓ।
ਬਾਬੇ ਨੇ ਨਹੁੰ ਪਾਲਿਸ਼ ਤੇ ਲਿਪਸਟਿਕ ਖਰਾਬ।
ਮੈਨੂੰ ਆਏਗਾ ਨਾ, ਨਾਨੂ ਵੀ ਆ ਜਾਏਗਾ। ਇਹ ਕੌਣ ਹੈ ਚੂੜੀਆਂ?
ਨਾਨੂ ਆਂਹਦਾ ਵੀ ਮਿਲ ਕੇ ਜਾਵਾਂਗੇ ਬਾਬੇ ਦੇ।
ਹਾਏ, ਦੀਦੀ ਤੇ ਭਾਜੀ।
ਇੱਕ ਮਿੰਟ, ਇੱਕ ਮਿੰਟ ਵੀ ਚੁੱਪ। ਕੌਣ ਲੈ ਕੇ ਆਇਆ ਬਾਨੂ?
ਚੂੜੀਆਂ ਕੌਣ ਲੈ ਕੇ ਆਇਆ?
ਸੁਣ ਲੈ।
ਲਓ ਜੀ, ਕਹਿੰਦੇ ਅਸੀਂ ਚੱਲ ਪਏ ਘਰ ਤੋਂ। ਕਿੱਥੇ ਚੱਲੇ ਆਂ ਵੀ ਆਪਾਂ ਹੁਣ?
ਆਪਾਂ ਲਾਡੀ ਵੀ ਕੋਲ।
ਹੁਣ ਚੱਲੇ ਆਂਗੇ ਅਸੀਂ ਮਾਸੀ ਕੋਲ ਤੇ ਇੱਕ ਸਵਾਰੀ ਚੱਕਣੀ ਸੀ ਰਾਸਤੇ ਚੋਂ, ਫਰੋਜੀ ਸੂਟ ਵਾਲੀ, ਉਹਨੂੰ ਵੀ ਚੱਕ ਲਿਆ ਤੇ ਗੁਰਬਾਣੀ ਰਹੇਗੀ ਆਪਦੀ ਨਾਨੀ ਕੋਲੇ। ਅਸੀਂ ਜਾਵਾਂਗੇ ਹੁਣ ਘੁੰਮਣ, ਕਿਉਂਕਿ ਦੋ ਜਵਾਕ ਬਹੁਤ ਤੰਗ ਕਰਦੇ ਨੇ, ਇਸ ਕਰਕੇ ਅਸੀਂ ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਲੈ ਕੇ ਜਾਵਾਂਗੇ। ਇਸ ਤੋਂ ਬਾਅਦ ਉਹ ਜਾਏਗੀ ਘੁੰਮਣ, ਇਹ ਘਰ ਰਹੇਗਾ।
ਹੁਣ ਇਹਦੇ ਕੋਲ ਕਰਾਈ।
ਅਭੀ, ਸ਼ੀਸ਼ਾ ਨਾ ਗੰਦਾ ਕਰ। ਤੈਨੂੰ ਪਤਾ ਹੈ ਨਾ, ਹੁਣ ਮੈਂ ਗੱਡੀ 'ਚ ਸਫਾਈ ਰੱਖਣ ਲੱਗ ਗਿਆ, ਪਤਾ ਹੈ ਨਾ? ਪਤਾ ਹੈ ਨਾ ਪੁੱਤੂ? ਰੁਕ ਜਾ, ਕੋਈ ਨਾ, ਵੀਡੀਓ ਬਣਦੀ ਪਈ ਹੈ, ਜਾਏਗੀ ਭਾਜੀ ਕੋਲ ਤੇਰੇ ਕੋਲ, ਕੋਈ ਨਾ। ਕੜ੍ਹੀ ਚਾਵਲ ਤੇ ਮੰਮੀ ਹੁਣਾਂ ਦੇ, ਮਾਮੀ ਹੁਣਾਂ ਦੇ ਕੁਲਚੇ।
ਕੀ ਲੈਣਾ, ਕੁਲਚਾ?
ਆਪਾਂ ਕਿੱਥੇ ਕੁ ਪਹੁੰਚ ਗਏ? ਅਸੀਂ ਪਹੁੰਚ ਗਏ ਭੇਵੇ। ਗੱਡੀ ਨੇ ਜਗਾਤੀ ਬੱਤੀ ਤੇ ਹੁਣ ਪਹੁੰਚ ਗਏ ਆਪਾਂ ਪੈਟਰੋਲ ਪੰਪ ਪਰ। ਵੀਰੇ, 2010 ਦਾ ਪਾ ਦੋ। 210। 2010 ਜੀ ਕੇ। ਅੱਜ ਮੂਰਤ ਸੀਗਾ ਤੁਹਾਡਾ?
ਹਾਂ ਜੀ, ਮੂਰਤ ਹੈ ਜੀ।
ਚਲੋ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ। ਤੇ ਇਹਨਾਂ ਨੇ ਸਾਰਿਆਂ ਨੂੰ ਅੱਜ ਦਿੱਤੇ ਨੇਗੇ ਸਵੀਟਸ। ਤੁਹਾਨੂੰ ਵੀ ਮਿਲ ਗਏ?
ਹਾਂ, ਮਿਲ ਗਏ।
ਅਭੀ, ਗਿਣ ਲਿਆ ਪੈਸੇ? ਕਿਤਨੇ ਹੋ ਗਏ? ਕਿੰਨੇ ਹੋ ਗਏ? 3, 5, 6। ਫੜਾ ਦੇ ਅੰਕਲ ਕੋ, ਫੜਾ ਦੇ, ਫੜਾ ਦੇ, ਫੜਾ ਦੇ। ਪਹਿਲਾਂ ਪੁੱਛ ਲਈਂ ਕਿ ਤੇਲ ਪੈ ਗਿਆ।
ਹਾਂ, ਇਹ ਵੀ ਦੇਗਾ ਬਸ।
10 ਰੁਪਏ ਹੋ ਸਕਦਾ।
ਸਾਰਿਆਂ ਨੂੰ ਦੇਈ ਦੇਣੇ, ਵਾਪਸ ਲੈ ਲਾ ਹੁਣ, ਉਹਨਾਂ ਨੇ ਵਾਪਸ ਵੀ ਨਹੀਂ ਦੇਣੇ। ਹੈਂ? ਨਹੀਂ ਦਿੰਦੇ, ਲੈ ਕੇ ਦੇਖ, ਪੁੱਛ ਕੇ ਵਾਪਸ ਦੇ ਦੋਗੇ ਕਿ ਪੈਸੇ ਵਾਪਸ ਦੇ ਦੋ ਸਾਡੇ।
ਯਾਰ, ਕਿ ਮੈਂ ਉੱਪਰ ਨੂੰ।
ਸੱਟ ਨਾ ਖਾ ਲਈਂ ਤੂੰ।
ਮੈਂ ਨਹੀਂ ਖਾਂਦਾ।
ਸਾਰੇ ਰਾਹ ਸੁੱਤਾ ਆਇਆ।
ਵੱਡਾ ਹੂੰ।
ਲੈ ਮੈਂ ਰੁਕ ਜਾ, ਸ਼ੀਸ਼ਾ ਮਾਰਦੀ ਕਰਦਾ।
ਕਰ ਦੇ। ਕਰ।
चाबी तो ले ले अपनी गाड़ी की।
ਭੂਲ ਗਈ।
ਲਓ ਜੀ, ਕਹਿੰਦੇ ਮਾਸੀ ਕੇ ਘਰ ਅਸੀਂ ਪਹੁੰਚ ਗਏ। ਸੰਗ ਤੋਂ ਉਤਰੋ।
ਸੰਗ ਤੇ ਉਤਰਨ ਲੱਗੀ ਆਂ।
ਉਤਰੋ, ਉਤਰੋ, ਫਿਰ ਬਾਅਦ ਚ ਗੱਡੀ ਲਾਊਂ ਮੈਂ।
ਆਪ ਚੁੱਕ ਲੈ, ਮੈਂ ਕਿਹੜਾ ਪਰਸ।
ਕੋਈ ਪਤਾ ਨਹੀਂ ਲੱਗਦਾ ਪਿਆ ਵੀ ਅੱਛਾ, ਅਸਲੀ ਹਜੇ ਪਾਈਆਂ ਨੇ।
ਅਸਲੀ ਤੇ ਅਜੇ ਪਾਈਆਂ ਨੇ।
ਠੀਕ ਹੈ।
ਮੈਂ ਤੇ ਲਾ ਕੇ ਤੇ ਧਰ ਕੇ ਜਾਣੀਆਂ ਨੇ।
ਠੀਕ ਹੈ।
ਤੇ ਆ
ਹਾਂ, ਸਹੀ ਗੱਲ ਹੈ ਮਾਸੀ, ਜਮਾ ਨਹੀਂ ਪਤਾ ਲੱਗਦਾ। ਅਰਮਾਨ ਦੀ ਵੀ ਪਤਾ ਲੱਗਦਾ ਵੀ ਅਸਲੀ ਕਿਹੜੀਆਂ, ਨਕਲੀ ਕਿਹੜੀਆਂ ਨੇ?
ਕੋਈ ਨਹੀਂ ਪਤਾ ਲੱਗਦਾ।
ਜਮਾ ਵੀ ਨਹੀਂ ਪਤਾ ਲੱਗਦਾ।
ਮੈਂ ਕਿਹਾ ਪਾ ਕੇ ਜਾ, ਮੈਂ ਲਵਾਉਣਾ ਨੇ ਇੱਥੇ।
ਹਾਂ ਬਈ, ਜਮਾ ਹੀ ਨਹੀਂ ਪਤਾ ਲੱਗਦਾ।
ਹੁਣ ਫਿਰ
ਮੈਂ ਖਰਕ ਕਦੋਂ ਕੁਦੀਆਂ ਪਈਆਂ ਨੂੰ ਗੁੱਸਾ ਵੀ ਕੋਈ ਨਹੀਂ।
ਲੋ ਜੀ, ਇੱਧਰ ਮੈਨੂੰ ਵੀ ਆਰਡਰ ਹੋ ਗਿਆ। ਕੀ ਕੀ ਲਾ ਕੇ ਜਾਣਾ ਮਾਸੀ?
ਚੈਨੀ।
ਗਲ ਚ ਵੀ ਲਾਣੀ, ਕੰਨਾਂ ਚੋਂ ਨਹੀਂ ਲਾਉਂਦਾ ਮੈਂ।
ਕੰਨਾਂ ਵਾਲੇ ਤੋਂ ਰਹਿਣੇ ਨਿੱਕੀ।
ਉਹ ਤੇ ਨਿਕਲੀ।
ਤੇ ਆ ਲਾ ਕੇ ਜਾਵਾਂਗਾ। ਅਸੀਂ ਜਾਣਾ ਘੁੰਮਣ। ਘੁੰਮਣ ਕਿੱਥੇ ਜਾਣਾ, ਵਲੌਗ ਦੇ ਨਾਲ ਬਣੇ ਰਹੋ। ਹਜੇ ਸਾਨੂੰ ਵੀ ਨਹੀਂ ਨਾ ਪਤਾ ਮਾਸੀ, ਆਪਾਂ ਨੂੰ ਸਾਰਾ ਪਤਾ ਹੈ ਤੁਹਾਨੂੰ, ਮੈਨੂੰ ਵੀ। ਲੱਗ ਗਿਆ ਸਟਿਚਿੰਗ ਕਰਨਾ ਹੁਣ अरमानदीप का सूट बनाने के लिए।
ਥੱਲੋਂ ਥੋੜਾ ਜਿਹਾ ਘੇਰਾ।
अभी ਤੂੰ ਬਣਾ ਦੇ। ਹਾਂ।
ਫੇਰ ਆਪਾਂ 6:30
ਐਂ ਕਰਾਂਗੇ ਨਾ, ਆਪਾਂ ਟ੍ਰੇਨ 'ਚ ਰੱਖ ਲਾਂਗੇ। ਐਂ ਕਰਾਂਗੇ, ਟ੍ਰੇਨ ਦੇ ਵਿੱਚ ਮਸ਼ੀਨ ਰੱਖ ਲਾਂਗੇ, ਠੀਕ ਹੈ? ਅੱਜ ਵੀ ਸਾਨੂੰ ਸਾਰੇ ਰਾਹ ਝੋਰਾ ਲੱਗਾ ਰਿਹਾ ਹੈ, ਠੀਕ ਹੈ, ਵੀ 1000 ਰੁਪਿਆ ਖਰਾਬ ਹੋ ਗਿਆ, ਨਹੀਂ ਤੇ ਮੈਂ ਹੁਣ ਤੱਕ ਨਾ ਇੱਕ ਸੂਟ ਬਣਾ ਲੈਣਾ ਸੀ।
ਨਹੀਂ, ਜਿੰਨੇ ਕੰਮ
ਹੁਣ ਐਵੇਂ ਹੀ ਮੇਰੇ ਹਸਬੈਂਡ ਨੂੰ ਇਹ ਹੁਣ ਮੈਨੂੰ ਬੜੇ ਕਮੈਂਟ ਆਣਗੇ ਵੀ ਤੁਹਾਡੇ ਹਸਬੈਂਡ ਨਹੀਂ ਨਾਲ ਆਏ। ਉਹਨਾਂ ਨੂੰ ਐਂ ਆ ਵੀ ਮੈਂ ਕੰਮ ਕਰ ਲਾਂ, ਮੈਂ ਕੰਮ ਕਰ ਲਾਂ। ਫਿਰ ਆਪਾਂ ਤਾਂ ਹੀ ਦਵਾਂਗੇ ਨਾ, ਸਹੀ ਆ।
ਬੜੀ ਮਿਹਨਤ ਕਰ ਲਗਾ ਹੁਣ ਪੱਗ ਬੰਨੀ ਬਾਬੇ ਦਾ
1, 2, ਆਏ ਹਾਏ, ਮੁੰਡੇ ਦੀ ਪੱਗ। ਮੈਨੂੰ ਕਿਵੇਂ ਮਿਲਣਾ ਹੈ? ਗੋਡੇ ਹੱਥ ਲਾ ਕੇ। ਸਤਿ ਸ੍ਰੀ ਅਕਾਲ, ਕੀ ਹਾਲ ਏ? ਵਧੀਆ। ਕਿੱਧਰ ਚੱਲਾ ਹੁਣ? ਓਹੋ, ਅਭੀ ਚੰਡੀਗੜ੍ਹ ਕੌਣ ਹੈ?
ਚੰਡੀਗੜ੍ਹ ਮੇਰੀ ਫਰੈਂਡ ਹੈ।
ਫਰੈਂਡ ਹੈ ਤੇਰੀ ਚੰਡੀਗੜ੍ਹ? ਸਭ ਸਟਿਚਿੰਗ ਕਰ ਰਹੇ ਨੇਗੇ। ਜਦੋਂ ਦੇ ਆਏ ਆ, ਉਦੋਂ ਦੇ ਅਸੀਂ ਸੂਟ ਸਟਿਚ ਕਰ ਰਹੇ ਆ। ਲੋ ਜੀ, ਕਹਿੰਦੇ ਇੱਧਰ ਰਾਤ ਦਾ ਖਾਣਾ ਸ਼ੁਰੂ। ਰਾਤ ਦਾ ਨਹੀਂ, ਮਤਲਬ ਸਵੇਰ ਦਾ, ਸਵੇਰ ਦਾ। ਸਾਡੇ ਘਰੇ ਜਗਰਾਤਾ ਹੈ, ਹਲਵਾਈ ਬੈਠੇ ਹੋਏ ਨੇ। ਨਹੀਂ, ਅਸੀਂ ਸਵੇਰ ਜਾਣਾ ਹੈ ਹਰਮੰਦਰ ਸਾਹਿਬ ਤੇ ਟ੍ਰੇਨ ਦਾ ਖਾਣਾ ਆਪਣਾ। ਕੀ ਬਣਾਉਣਾ ਆਪਾਂ?
ਸੁੱਕੇ ਆਲੂ।
ਸੁੱਕੇ ਆਲੂ, ਕੱਲੇ ਅਸੀਂ ਆਲੂ ਹੀ ਖਾਣੇ ਨੇ।
ਤੇ ਮਿੱਠੀ ਚਟਨੀ ਨਾਲ।
ਨਾਲ ਮਿੱਠੀ ਚਟਨੀ।
ਨਾਲ ਅੰਬ ਦਾ ਅਚਾਰ।
ਤੇ ਟਾਈਮ ਦੇਖ ਲਓ ਵੀ ਸਾਢੇ ਕਿੰਨੇ ਹੋ ਗਏ ਨੇ?
11 ਵੱਜ ਜਾਣ।
11 ਵੱਜ ਹੀ ਜਾਣੇ ਨੇ।
ਪਤਾ ਨਹੀਂ ਸਾਡਾ ਸੋਣਾ ਵੀ ਹੈ ਕਿ ਨਹੀਂ।
ਤੇ ਇੱਧਰ ਅਭੀ, ਅਭੀ ਓਏ ਗੱਟੂ।
ਹੈ ਨਹੀਂ।
ਦੇਖ ਲਓ, ਹਜੇ ਵੀ ਨਹੀਂ ਸੁੱਤਾ ਹੈਗਾ।
ਮੈਂ ਕਿਤੇ ਵਿਆਹ ਲਈ।
ਕੀ ਹੋਇਆ ਸੀ ਮੇਰੇ ਵਿਆਹ ਤੇ?
ਮਾਸੀ ਆਂਦੀ ਨਹੀਂ, 1:30 ਵੱਜ ਗਏ, ਕੁੜੀ ਨੂੰ ਨਾ ਖਾਰੇ ਚੜਾਈ ਦਿਓ। ਮੈਂ ਮਾਸੀ ਆ ਐਡੀ ਆ ਜੇ ਵੇਖਿਆ ਤੇ ਸੱਚੀ ਮੁੱਚੀ ਆ ਚੂੜਾ ਵੀ ਫੜਾਵੇ ਤੇ ਲਾਡੀ ਚੂੜਾ ਪਿਆ ਪਾਵੇ।
ਸਹੀ ਗੱਲ ਹੈ, ਇਹਨਾਂ ਨੇ ਮੈਨੂੰ ਚੂੜਾ ਟਾਈਮ ਨਾਲ ਹੀ ਪਾਤਾ ਸੀ ਮੇਰੇ ਵਿਆਹ ਨੂੰ। 5 ਵਜੇ ਪਾਤਾ ਸੀ।
ਬਣਾ ਕੇ ਨਾ ਮੈਂ ਆਪਣੇ ਭਾਈ ਉਹਨੇ ਨਵਾ ਧਵਾ ਕੇ ਮੈਂ
ਹੋਰ?
ਔਰ ਤੇ ਪਾਰਲਰ ਵਾਲੀ ਆ ਵੀ ਗਈ ਸੀ।
ਤੁਹਾਡੀ ਕਾਹਦੀ ਲੜਾਈ ਪਈ ਹੋਈ ਹੈ ਦੋਨਾਂ ਦੀ?
ਕੀ ਲੈਣਾ ਦੱਸ, ਕੀ ਲੈਣਾ?
ਗਰਮ ਬਹੁਤ ਬਹੁਤ ਉਹ।
ਐ ਜੇ ਬੈਠੀ ਏ।
ਵੇਖਣ ਦੇ ਸਿਰ ਪੀੜ ਲੱਗ ਗਿਆ।
ਟਾਈਮ ਦੇਖੋ, ਉੱਪਰੋਂ 11 ਵੱਜ ਗਏ ਨੇ ਤੇ 3 ਵਜੇ ਅਸੀਂ ਸਾਰਿਆਂ ਨੇ ਉੱਠਣਾ ਹੈ।
ਹਾਂ, 11 ਵੱਜ ਗਏ ਨੇ। ਮੈਂ ਇਹਨੂੰ ਸੌਣ ਦੀ ਲੋੜ ਹੀ ਕੋਈ ਨਹੀਂ, ਜਿੰਦੇ ਚਾਲੂ ਕਰ ਦਿਓ, ਸਾਰੇ ਨਹਾ ਲਵੋ।
ਸਹੀ ਗੱਲ, ਇੱਕ ਇੱਕ ਕਰਕੇ ਨਾ ਸਾਰੇ ਨਹਾ ਲਓ,
ਟੈਂਪੂ ਵਾਲੇ ਨੂੰ ਫੋਨ ਕਰ। ਟੈਂਪੂ ਵਾਲੇ ਨੂੰ ਸੱਦ ਲਓ।
ਕਿਉਂਕਿ ਇੱਧਰ ਆ ਦੇਖ ਲਓ, ਆ ਦੇਖ ਲਓ, ਆ ਦੇਖ ਲਓ। ਤੇ ਇੱਧਰ ਸੂਟ ਕੰਪਲੀਟ ਕਰ ਹੀ ਦਿੱਤਾ 11 ਵਜੇ ਤੱਕ। ਕਿੰਨੇ ਵਜੇ ਲੱਗੇ ਸੀ ਮਾਮੀ ਜੀ? ਆਈਡੀਆ ਮੇਰੇ ਹਿਸਾਬ ਨਾਲ
5:30।
ਏ
5:30, ਨਹੀਂ, 5 ਵਜੇ ਤੋਂ ਪਹਿਲਾਂ ਆ ਗਏ ਸੀ ਆਪਾਂ।
ਮੈਂ ਚੁੱਕੀ ਇਹਨੂੰ ਵਾਲਾ।
ਹਾਂ, ਤੇ ਫਿਰ ਉਹ ਤੋਂ ਬਾਅਦ ਲੱਗੀ ਕੱਟ ਕੇ।
ਚੁੱਕੀ।
5, 5 ਕੁ ਵਜੇ ਮੰਨ ਲਓ, 5, 5:30।
ਇਹ ਮੰਜੂ ਥੋੜਾ ਜਿਹਾ ਲੈ ਕੇ।
ਤੇ ਸੂਟ ਕੰਪਲੀਟ 5:30।
5:30 ਲੱਗੇ ਸੀ ਜਦੋਂ ਮੈਂ ਆਇਆ ਸਾਂ।
ਬਸ ਵੇਖ ਲਓ, ਸੂਟ ਕੰਪਲੀਟ ਕਰਤਾ ਹੈ। ਤੇ ਇੱਧਰ ਕੀ ਕਰਨੀ ਹੈ ਇਹਦਾ? ਗੀਟੀਆਂ ਤੇ ਲੈ ਆ, ਖੇਡਾਂਗੇ ਫਿਰ।
ਨਹੀਂ। ਦੀਦੀ,
ऐसे ऐसे खेलते हैं, ऐसे। आ देखो, ये ऐसे खेलते हैं, ऐसे।
ਦੀਦੀ, ਆ ਕੰਡੇ ਬਹੁਤ ਮਹਿੰਗੀ ਕੰਡੇ ਆ, ਵੱਟੇ ਵਾਲੀ ਆ ਕੰਡੇ।
ਫੱਟੇ ਵਾਲੀ ਕੰਧ ਏ।
ਆ ਕੰਡੇ।
ਠੀਕ ਹੈ।
ਆਪੋ।